ਕੀ ਪਤਾ ਦੇ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੰਡੇ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਤਹਿਸੀਲ ਬਾਘਾ ਪੁਰਾਣਾ ਇਹਨੂੰ ਪੈਂਦੀ ਹੈ, ਨੇੜੇ ਇਹ ਸਮਾਲਸਰ ਦੇ ਰਹਿ ਜਾਂਦਾ। ਨਾਲ ਹੀ ਪਿੰਡ ਰੋਡੇ ਹੈ, ਇਹ ਤੋਂ ਇਲਾਵਾ ਭਲੂਰ ਤੇ ਜਿਉਣ ਵਾਲਾ ਪਿੰਡ ਵੀ ਇਹਦੇ ਨੇੜ ਦੇ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਿਹਾ ਦੱਸੋ, ਬਾਈ ਨੂੰ ਸ਼ੌਂਕ ਹੈ ਚੰਗੇ ਪਸ਼ੂਆਂ ਦਾ, ਦੁੱਧ ਵਾਸਤੇ ਵੀ ਪਸ਼ੂ ਬਹੁਤ ਸਾਰੇ ਵੀਰ ਰੱਖਦਾ ਹੈ। ਪਹਿਲਾਂ ਵੀ ਵੀਡੀਓ ਬਣਾਈਆਂ, ਹਰਿਆਣੇ ਚੋਂ ਮੱਝਾਂ ਲੈ ਕੇ ਆਇਆ ਤੇ ਨਾਲ ਵਪਾਰ ਦਾ ਵੀ ਕੰਮ ਆ। ਰੂਟੀਨ 'ਚ ਹੀ ਪਸ਼ੂ ਵਿਕਰੀ ਵਾਲੇ ਵੀ ਹੁੰਦੇ ਆ। ਜਿੱਦਾਂ ਦਾ ਤੁਸੀਂ ਭਾਅ ਪੈਸਾ ਇਨਵੈਸਟ ਕਰਨਾ ਚਾਹੁੰਦੇ, ਉਦੋਂ ਦੀ ਤੁਹਾਨੂੰ ਇੱਥੋਂ ਮੱਝ ਵਿਕਰੀ ਵਾਲੀ ਮਿਲ ਜੂਗੀ। ਅੱਜ ਦੀ ਜਿਹੜੀ ਵੀਡੀਓ ਹੈ, ਇਹਦੇ 'ਚ ਤੁਹਾਨੂੰ ਟੌਪ ਦੀ ਇੱਕ ਮੁਰ੍ਹਾ ਨਸਲ ਦੀ ਮੱਝ ਦਿਖਾਉਣੀ ਹੈ। ਪਰਸਨਲੀ ਜੇ ਗੱਲ ਕਰੀਏ ਦੋਸਤੋ ਤਾਂ ਬੜਾ ਮਨ ਖੁਸ਼ ਹੁੰਦਾ ਜਦੋਂ ਕੋਈ ਚੰਗੇ ਮੱਝ ਪਸ਼ੂ ਦੀ, ਚੰਗੀ ਮੱਝ ਜਾਂ ਗਾਂ ਦੀ ਵੀਡੀਓ ਬਣਾਈ ਦੀ ਹੈ, ਤਾਂ ਉਹਦੇ ਨਾਲ ਆਪਦਾ ਵੀ ਜਿਹੜਾ ਇੱਕ ਸੁਪਨਾ ਪੂਰਾ ਹੁੰਦਾ ਹੈ ਚੰਗੇ ਪਸ਼ੂ ਨੂੰ ਦੇਖਣ ਦਾ। ਜਦੋਂ ਚੰਗੀਆਂ ਮੱਝਾਂ ਜਾਂ ਗਾਵਾਂ ਦੀ ਵੀਡੀਓ ਬਣਾਈ ਦੀ, ਉਦੋਂ ਕਹੀਦਾ ਵੀ ਇਹ ਇੱਕ ਅੱਧੇ ਘਰ ਦਾ ਇਹਨਾਂ ਦਾ ਅੰਜਲ ਹੁੰਦਾ, ਇੱਕ ਅੱਧਾ ਗਾਹਕ ਵੀਰ ਹੁੰਦਾ ਜਿਹਨੇ ਇਹਨੂੰ ਖਰੀਦਣਾ ਹੁੰਦਾ, ਤੇ ਬਾਕੀ ਜਿਹੜੇ ਭਰਾ ਦੇਖਣਗੇ ਉਹਨਾਂ ਦੀਆਂ ਅੱਖਾਂ ਨੂੰ ਸਕੂਨ ਮਿਲੂਗਾ। ਇੱਕ ਇਦਾਂ ਦੀ ਤੁਹਾਨੂੰ ਮੁਰ੍ਹਾ ਮੱਝ ਜਿਹੜੀ ਅੱਜ ਮੈਂ ਦਿਖਾਉਣ ਜਾ ਰਿਹਾ, ਬਿਲਕੁਲ ਤਾਜ਼ੀ ਸੂਈ ਹੈ ਤੇ ਜੈਡ ਬਲੈਕ ਆਪ ਹੈ। ਜਿਹੜੇ ਬੱਚੇ ਨੂੰ ਜਨਮ ਦਿੱਤਾ ਉਹ ਵੀ ਸਾਰਾ ਹੀ ਮੈਨੂੰ ਕਾਲਾ ਦੀਂਦਾ ਹੈ। ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹਨੂੰ ਜੱਚਦਾ ਹੈ ਉਹਦਾ ਹੱਕ ਹੁੰਦਾ ਵੀ ਉਹ ਆ ਕੇ ਤਸੱਲੀ ਕਰੇ, ਪੂਰੀ ਤਸੱਲੀ ਕਰਕੇ ਤੁਸੀਂ ਖਰੀਦਿਓ, ਤੇ ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਆਓ ਮਿਲੀਏ ਵੀਰ ਨੂੰ ਤੇ ਇਹਦੇ ਸੰਬੰਧੀ ਕਰਦੇ ਹਾਂ ਗੱਲਬਾਤ, ਫਿਰ ਇਸੇ ਨੂੰ ਖੋਲਾਂਗੇ ਤੇ ਨਾਲ ਤੁਹਾਨੂੰ ਤੋਰ ਕੇ ਦਿਖਾਉਂਦੇ ਜਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਜੀ ਗੁਰਪਿੰਦਰ ਸਿੰਘ ਹੈ, ਪਿੰਡ ਲੰਡੇ।
ਠੀਕ ਹੈ, ਠੀਕ ਹੈ ਗੁਰਪਿੰਦਰ ਬਾਈ, ਇਹ ਸ਼ੌਂਕ ਪਸ਼ੂਆਂ ਦਾ ਕਦੋਂ ਕੁ ਦਾ ਹੈ?
ਇਹ ਸ਼ੁਰੂ ਤੋਂ ਹੀ ਸੀਗਾ ਜੀ, ਬਚਪਨ ਤੋਂ ਹੀ ਸੀਗਾ ਮੈਨੂੰ ਜੀ।
ਅੱਛਾ,
ਹਾਂਜੀ, ਪਹਿਲਾਂ ਤੋਂ ਹੀ ਮੇਰਾ ਲਗਾਓ ਰਿਹਾ ਪਸ਼ੂਆਂ ਪ੍ਰਤੀ।
ਠੀਕ ਹੈ।
ਹਾਂਜੀ।
ਅੱਛਾ ਬਾਈ, ਇਹ ਆਪਾਂ ਹੁਣ ਵਪਾਰ ਵਾਲੇ ਪਾਸੇ ਆਏ, ਇਹ ਤੋਂ ਪਹਿਲਾਂ ਆਪਾਂ ਕੰਮ ਕੀ ਕਰਦੇ ਸੀ?
ਪਹਿਲਾਂ ਮੈਂ ਜੀ ਆਰਮੀ ਜੌਬ ਕਰਦਾ ਸੀ ਜੀ।
ਰਿਟਾਇਰਮੈਂਟ ਹੋਣ ਤੋਂ ਬਾਅਦ ਚ ਫਿਰ ਇਹ ਤੇ ਆਏ।
ਹਾਂਜੀ, ਰਿਟਾਇਰਮੈਂਟ ਹੋਣ ਤੋਂ ਬਾਅਦ 'ਚ। ਹਾਂਜੀ ਹਾਂਜੀ,
ਅੱਛਾ, ਪਸ਼ੂਆਂ ਦੀ ਜੇ ਮੈਂ ਗਿਣਤੀ ਦੇਖਦਾ ਬਾਈ, ਮੇਰੇ ਖਿਆਲ ਚ ਪੰਦਰਾਂ ਵੀਹ ਨਗ ਮੌਜ ਨਾਲ ਹੋਣਗੇ ਨਾ?
ਬਿਲਕੁਲ ਜੀ, ਬਿਲਕੁਲ।
ਸਾਰੇ ਫਿਰ ਨਾਲ ਸਾਂਭੀ ਜਾਂਦੇ। ਹੁਣ ਇਸੇ ਪਾਸੇ ਕਿ ਹੁਣ ਵੀ ਜੌਬ ਕਰ ਰਹੇ ਹੋ ਕੋਈ?
ਬਿਲਕੁਲ ਜੀ। ਹਾਂਜੀ, ਹੁਣ ਵੀ ਕਰਦਾ, ਪਰ ਨਾਲੇ ਪਸ਼ੂਆਂ ਦਾ ਜ਼ਿਆਦਾ ਮੈਨੂੰ ਰੁਝਾਨ ਇੱਧਰ ਹੀ ਹੈ ਜੀ।
ਅੱਛਾ, ਜੌਬ ਵੀ ਕਰ ਰਹੇ ਹੋ ਨਾਲ ਹੁਣ ਵੀ, ਤੇ ਨਾਲ ਪਸ਼ੂਆਂ ਦਾ ਵੀ ਸ਼ੌਂਕ ਹੈ।
ਹਾਂਜੀ ਹਾਂਜੀ, ਪਸ਼ੂਆਂ ਦਾ ਵੀ ਸ਼ੌਂਕ।
ਵਪਾਰ 'ਚ ਫਿਰ ਮੱਝਾਂ ਹੀ ਲਿਆਉਣੇ ਕਿ ਗਾਂ ਵੀ ਆ ਜਾਂਦੀ?
ਜ਼ਿਆਦਾਤਰ ਮੱਝਾਂ ਹੀ ਲੈ ਕੇ ਆਉਣੇ ਜੀ, ਕੋਈ ਚੰਗੀ ਗਾਂ ਲਿਆਉਣੇ, ਵੈਸੇ ਜ਼ਿਆਦਾਤਰ ਮੱਝਾਂ ਆਉਂਦੀਆਂ।
ਜ਼ਿਆਦਾ ਮੱਝਾਂ ਹੀ ਰਹਿੰਦੀਆਂ।
ਬਿਲਕੁਲ ਜੀ।
ਅੱਛਾ ਬਾਈ, ਅੱਜ ਇੱਕ ਮੱਝ ਆਪਾਂ ਵੇਚਣ ਲੱਗੇ ਆ, ਕਿੰਨਵਾਂ ਸੂਆ ਸੂ?
ਜੀ। ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ।
ਹਾਂਜੀ।
ਘਰ ਦੀ ਹੈ ਜਾਂ ਖਰੀਦੀ ਹੋਈ?
ਨਹੀਂ ਜੀ, ਪਿਛਲੇ ਸੂਏ ਹਰਿਆਣੇ ਚੋਂ ਲੈ ਕੇ ਆਏ ਸੀ।
ਪਿਛਲੇ ਸੂਏ, ਦੂਜੇ ਸੂਏ 'ਚ ਲਿਆਂਦੀ ਸੀ।
ਦੂਜੇ ਸੂਏ ਲਿਆਂਦੀ ਸੀ।
ਕਿੰਨਾ ਦੁੱਧ ਚੋ ਕੇ ਲਿਆਂਦੀ ਸੀ ਉੱਥੋਂ?
ਬਾਈ ਕਿਲੋ ਸੱਤ ਸੌ ਗ੍ਰਾਮ ਜੀ।
ਬਾਈ ਸੱਤ ਸੌ ਉੱਥੋਂ ਚੋ ਕੇ ਲਿਆਂਦਾ ਸੀ।
ਹਾਂਜੀ।
ਅੱਛਾ, ਇਹ ਸੂਈ ਕਦੋਂ ਆ ਹੁਣ?
ਸੂਈ ਹੈ, ਸੁਬਹ ਹੀ ਹੈ ਸੂਈ।
ਅੱਜ ਸੁਬਾਹ ਹੀ ਸੂਈ ਹੈ ਇਹ।
ਹਾਂਜੀ ਹਾਂਜੀ।
ਠੀਕ ਹੈ। ਬੱਚਾ ਇਹਨੇ ਬਾਈ ਕੱਟਾ ਦਿੱਤਾ, ਕਿਹੜੇ ਬੁੱਲ ਦਾ ਹੈ ਕੁਛ ਪਤਾ?
ਬੱਚਾ ਕੱਟਾ ਦਿੱਤਾ ਜੀ। ਇਹ ਜੀ ਅਨਮੋਲ ਰਤਨ ਦਾ ਟੀਕਾ ਭਰਵਾਇਆ ਸੀ।
ਅਨਮੋਲ ਰਤਨ ਦਾ।
ਹਾਂਜੀ, ਆਪਣੇ ਹੱਥੀਂ।
ਠੀਕ ਹੈ, ਓਕੇ।
ਇਹਦਾ ਰੇਟ ਆਪਾਂ ਮੱਝ ਦਾ ਕੀ ਰੱਖਿਆ?
ਰੇਟ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ, ਰੇਟ ਦੋਸਤੋ
ਬਾਕੀ ਜੀ ਇਹ ਚੰਗੀ ਕੀਮਤ 'ਚ ਮਿਲਣੀ ਆ ਵੀ ਐਵੇਂ ਬੰਦਾ ਹਨਾ।
ਸਹੀ ਹੈ, ਓਕੇ।
ਹਾਂ,
ਸੋ ਦੋਸਤੋ ਕੀਮਤ ਬਿਨਾਂ ਸ਼ੱਕ ਚੰਗੀ ਦੀ ਮੱਝ ਹੈ। ਬਾਈ ਕਿਲੋ ਸੱਤ ਸੌ ਗ੍ਰਾਮ ਦੂਜੇ ਸੂਏ ਹਰਿਆਣੇ ਦੇ ਵਿੱਚੋਂ ਇਹਦਾ ਦੁੱਧ ਚੋ ਕੇ ਲਿਆਂਦਾ ਸੀ। ਇਹਨੇ ਕੱਟੇ ਨੂੰ ਜਨਮ ਦਿੱਤਾ ਤੇ ਕੱਟਾ ਅਨਮੋਲ ਰਤਨ ਦਾ ਹੈ। ਸੋ ਦੋਸਤੋ ਤੋਰ ਕੇ ਤੁਹਾਨੂੰ ਮੱਝ ਦਿਖਾਊਂਗਾ, ਮਨ ਖੁਸ਼ ਹੋਊਗਾ ਮੱਝ ਨੂੰ ਦੇਖ ਕੇ।
ਆ ਜਾ ਪਤਾ
ਸੋ ਦੋਸਤੋ ਤੋਰ ਕੇ ਦਿਖਾਵਾਂਗੇ। ਬੱਚਾ ਹਜੇ ਛੋਟਾ ਹੈ ਕਿਉਂਕਿ ਸੂਈ ਸੁਬਾਹ ਹੀ ਅੱਜ ਇਹ ਮੱਝ। ਬਹੁਤ ਸੋਹਣਾ ਢਾਂਚਾ ਤੇ ਜਿੰਨਾ ਸੋਹਣਾ ਢਾਂਚਾ ਉਨਾ ਹੀ ਸੋਹਣਾ ਥਣ ਤੇ ਹਵਾਨਾ। ਹਵਾਨਾ ਦੋਸਤੋ ਕੱਲਾ ਪਿੱਛੋਂ ਨਾ ਦੇਖਿਓ, ਨਾਲ ਅਗਾੜੀ ਨੋਟ ਕਰਿਓ।
ਬਾਹਰ ਜਾ
ਚੰਗੇ ਦੁੱਧ ਵਾਲੀ ਮੱਝ ਦੀ ਹਮੇਸ਼ਾ ਅਗਾੜੀ, ਅਗਲੇ ਥਣਾਂ 'ਚ ਦੁੱਧ ਜ਼ਿਆਦਾ ਹੁੰਦਾ ਤੇ ਉਸੇ ਤਰੀਕੇ ਦਾ ਇਹਦਾ ਅਗਲੇ ਪਾਸਿਓਂ ਹਵਾਨਾ ਦਿਸਦਾ। ਮੈਂ ਤੁਹਾਨੂੰ ਇਹ ਮੱਝ ਚੰਗੀ ਤਰ੍ਹਾਂ ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕਰਨੀ ਹੈ, ਬਾਕੀ ਖੜੀ ਦਾ ਹਵਾਨਾ ਫੇਰ ਤੁਹਾਨੂੰ ਦਿਖਾਊਂਗਾ। ਕੰਨੀਆਂ ਤੇ ਥਣ, ਬਰੀਡ ਕੁਆਲਿਟੀ ਟੌਪ ਦੀ ਤੇ ਬਿਊਟੀ ਵੀ ਫੁੱਲ ਹੈ।
ਜਾ, ਚੱਲ ਆ ਗਏ
ਸ਼ੌਂਕ ਬਾਈ ਨੂੰ ਪਸ਼ੂਆਂ ਦਾ ਤੇ ਇਸ ਸਾਈਡ ਦੇ ਉੱਤੇ ਬਾਈ ਨੇ ਹੋਰ ਜਗ੍ਹਾ ਬਣਾ ਲਈ ਹੈ, ਕਿਉਂਕਿ ਬਾਈ ਕਹਿੰਦਾ ਵੀ ਚੰਗੀ ਗਿਣਤੀ ਰੱਖਣ ਦਾ ਹੀ ਸ਼ੌਂਕ ਹੈ ਤੇ ਪਸ਼ੂ ਵਧਾਉਣੇ ਹੈ।
ਉੱਧਰ
ਤੋ ਅੱਜ ਦੀ ਵੀਡੀਓ ਦੇ ਵਿੱਚ ਇਹ ਮੱਝ ਤੁਹਾਨੂੰ ਦਿਖਾਉਣੀ ਹੈ।
ਘੁੰਮ ਲੈ, ਘੁੰਮ ਲੈ ਵਾਪਸ, ਵਾਪਸ ਘੁੰਮ ਲੈ, ਘੁੰਮ ਲੈ, ਘੁੰਮ ਲੈ,
ਅਗਾੜੀ ਨੋਟ ਕਰੋ, ਬੜੀ ਸੋਹਣੀ ਇਹਦੀ ਅਗਾੜੀ ਦੱਸੋ, ਅੱਗੋਂ ਪਿੱਛੋਂ ਹਵਾਨਾ ਦੇਖੋ। ਸੋ ਦੇਖੋ ਦੋਸਤੋ, ਤੁਹਾਨੂੰ ਇੱਕ ਮੈਂ ਕਿਹਾ ਸੀ ਵੀ ਤੁਹਾਨੂੰ ਇੱਕ ਨਗੀਨਾ ਹੀ ਦਿਖਾਉਣਾ ਤੇ ਤੁਸੀਂ ਵੇਖੋਗੇ ਤੁਹਾਡਾ ਦਿਲ ਮੰਨੂਗਾ ਵੀ ਵਾਕਈ ਇੱਕ ਡਾਇਮੰਡ ਪੀਸ ਬਾਈ ਕੋਲ ਅੱਜ ਵਿਕਰੀ ਵਾਲਾ ਹੈ। ਪਿਛਲੇ ਸਾਲ ਬਾਈ ਨੇ ਹਰਿਆਣੇ ਚੋਂ ਲਿਆਂਦੀ ਹੈ। ਇੱਕ ਅੱਧਾ ਨਗ ਰੱਖਦੇ ਆ ਘਰ ਦੇ ਵਿੱਚ ਤਾਂ ਜ਼ਰੂਰ ਇਨਵੈਸਟਮੈਂਟ ਕਰ ਲਓ। ਇਹ ਨਹੀਂ ਵੀ ਇਹਨਾਂ ਪਸ਼ੂਆਂ ਤੇ ਪੈਸਾ ਵੱਧ ਲੱਗ ਜਾਂਦਾ, ਇਹ ਤਾਂ ਇੱਕ ਤਰ੍ਹਾਂ ਦੀਆਂ ਐਫਡੀਆਂ ਹੀ ਹੈ ਕਰਮਾਂ ਵਾਲੀਆਂ। ਵਿਆਜ ਦੇ ਰੂਪ 'ਚ ਇਹਨਾਂ ਨੇ ਤੁਹਾਨੂੰ ਬੱਚੇ ਦੇਈ ਜਾਣੇ ਤੇ ਜਦੋਂ ਮਰਜ਼ੀ ਵੇਚ ਲਓ, ਇੱਦਾਂ ਦੀਆਂ ਮੱਝਾਂ ਦੀ ਕੀਮਤ ਨਹੀਂ ਘਟਦੀ। ਸੋ ਅਗਾੜੀ ਪਿੱਛੋਂ ਹਵਾਨਾ ਬੜਾ ਸੋਹਣਾ, ਕੱਟਾ ਪੂਰਾ ਸਾਂਭਿਓ ਕਿਉਂਕਿ ਏਡੀਆਂ ਮੱਝਾਂ ਦੇ ਬੱਚਿਆਂ ਨਾਲ ਕੱਟੇ ਜਾਂ ਕੱਟੀ ਨਾਲ ਨਹੀਂ ਫਰਕ ਪੈਂਦਾ, ਕਿਉਂਕਿ ਚੰਗੇ ਦੁੱਧ ਵਾਲੀ ਮੱਝ ਦੇ ਕੱਟੇ ਦੀ ਵੀ ਓਨੀ ਕਦਰ ਹੈ ਜਿੰਨੀ ਇੱਕ ਮੱਝ ਦੀ ਕੱਟੀ ਦੀ ਕਦਰ ਹੁੰਦੀ ਹੈ। ਸੋ ਢਾਂਚਾ ਦੇਖੋ, ਬਿਊਟੀ ਦੇਖੋ ਮੱਝ ਦੀ। ਜਿੰਨਾ ਚਿਰ ਮਰਜ਼ੀ ਬੋਲੀ ਜਾਈਏ ਸ਼ਬਦ ਇਹੀ ਨਿਕਲਣਗੇ ਵੀ ਬੜੀ ਸੋਹਣੀ ਝੋਟੀ ਹੈ, ਬੜੀ ਸੋਹਣੀ ਮੱਝ ਹੈ। ਦੁੱਧ ਕਿੰਨਾ ਚੋਲੋਗੇ ਤੁਹਾਡੀ ਸੇਵਾ ਹੈ, ਪਰ ਨਗੀਨਾ ਤੁਹਾਨੂੰ ਮੈਂ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾ ਰਿਹਾ ਤੇ ਮੈਨੂੰ ਇਹ ਆਸ ਹੈ ਤੁਹਾਨੂੰ ਪਸੰਦ ਆਊ। ਰੇਟ ਤੁਸੀਂ ਫੋਨ ਤੇ ਪਤਾ ਕਰ ਲਿਓ। ਗੁਰਵਿੰਦਰ ਬਾਈ ਇੱਕ ਵਾਰ ਫੇਰ ਇੱਧਰ ਨੂੰ ਘੁਮਾ ਲਓ, ਮੁੜ ਕੇ ਆਪਾਂ ਬੱਚਾ ਅੰਦਰ ਲੈ ਚੱਲਾਂਗੇ। ਸੋ
ਚੱਕ ਲੈ।
ਦੇਖੋ ਇਸ ਮੱਝ ਨੂੰ, ਹਵਾਨਾ ਦੋਸਤੋ ਪਿੱਛੋਂ ਵੀ ਨੋਟ ਕਰਿਓ। ਹਜੇ ਜਿਹੜਾ ਉਹ ਪੁੜੇ ਕਿਉਂਕਿ ਹਜੇ ਸੂਕੇ ਹੀ ਸੁਬਾਹ ਹਟੀ ਆ ਤਾਂ ਉਸੇ ਤਰ੍ਹਾਂ ਦਿਸਣਗੇ। ਮੁੱਢ ਚੋਂ ਪੂਛ ਕਿੰਨੀ ਕੁ ਬਰੀਕ ਉਹ ਵੀ ਨੋਟ ਕਰ ਲਿਓ। ਮੋੜ ਲਓ ਵੀਰੇ, ਘੁਮਾ ਲਓ ਵਾਪਸ। ਬਹੁਤ ਸੋਹਣੀ ਝੋਟੀ ਦੱਸੋ, ਬਹੁਤ ਸੋਹਣੀ ਮੱਝ। ਇਸ ਸ਼ਾਰਟ ਜਿਹੜੀ ਫੁੱਲ ਵੀਡੀਓ ਤੁਹਾਨੂੰ ਦਿਖਾ ਰਿਹਾ। ਚੰਗੇ ਪਸ਼ੂ ਸੰਭਾਲਿਆ ਕਰੋ, ਇਦਾਂ ਦੀਆਂ ਮੱਝਾਂ ਜੇ ਨਹੀਂ ਵੀ ਖਰੀਦ ਸਕਦੇ ਤਾਂ ਚੰਗੇ ਸੀਮਨ ਲਵਾਓ, ਜਿਹਦੇ ਨਾਲ ਤੁਹਾਡੇ ਕੋਲ ਇਦਾਂ ਦੇ ਡਾਇਮੰਡ ਪੀਸ, ਇਦਾਂ ਦੇ ਨਗੀਨੇ ਘਰ 'ਚ ਪੈਦਾ ਹੋਣ ਤੇ ਤੁਸੀਂ ਵੀ ਇਦਾਂ ਜਦੋਂ ਕਿਤੇ ਵੇਚਣ ਲੱਗੋ ਤਾਂ ਤੁਹਾਡਾ ਜਿਹੜੀ ਤੁਹਾਡੀ ਗਰਜ ਆ ਉਹ ਪਸ਼ੂ ਇਹ ਪੂਰੇ ਕਰਨ। ਸੋ ਸੋਹਣੀ ਮੱਝ ਤੁਹਾਨੂੰ ਇਸ ਵੀਡੀਓ 'ਚ ਦਿਖਾਈ ਹੈ।
ਜਰੂਰ ਦੱਸਿਓ ਫੇਸਬੁੱਕ ਵਾਲੇ ਵੀਰ ਤੁਹਾਨੂੰ ਇਹ ਮੱਝ ਕਿੱਦਾਂ ਦੀ ਲੱਗੀ, ਕਿੰਨਾ ਦੁੱਧ ਦੇ ਦੂ ਤੁਹਾਡੇ ਹਿਸਾਬ ਨਾਲ, ਢਾਂਚਾ, ਬਿਊਟੀ, ਸਾਰੇ ਜਿਹੜੇ ਇਹਦੇ ਗੁਣ ਹੈ ਉਹਨਾਂ ਬਾਰੇ ਜਰੂਰ ਇੱਕ ਵਾਰ ਆਪਦੇ ਵਿਚਾਰ ਸਾਂਝੇ ਕਰਿਓ। ਥੋੜੀ ਵੀਡੀਓ ਲੰਬੀ ਕਰ ਰਹੇ ਹਾਂ ਕਿਉਂਕਿ ਸੋਹਣਾ ਪਸ਼ੂ ਵਾਰ-ਵਾਰ ਦਿਖਾਉਣ ਨੂੰ ਜੀ ਕਰਦਾ ਹੈ। ਬਾਕੀ ਦੇਖੋ ਇਹਦੀ ਅਗਾੜੀ ਹਵਾਨੇ ਹੁਵਾਨੇ ਦੱਸੋ, ਵੀਡੀਓ ਦੇ ਵਿੱਚ ਮੈਂ ਦੋਨਾਂ ਪਾਸੇ ਘੁੰਮ ਜਾਣਾ ਹੁੰਦਾ ਪਸ਼ੂ ਦੇ, ਤੁਸੀਂ ਵੀਡੀਓ ਨੂੰ ਰੀਝ ਨਾਲ ਦੇਖ ਲਿਆ ਕਰੋ, ਕਿਸੇ ਪਾਸੋਂ ਕੋਸ਼ਿਸ਼ ਹੁੰਦੀ ਹੈ ਵੀ ਤੁਹਾਡੇ ਤੋਂ ਕੋਈ ਲੁਕੋ ਜਾਂ ਪਰਦਾ ਨਾ ਹੋਵੇ।
ਆ ਜਾ ਪੁੱਤ,
ਸੋ ਬੈਕ ਸਾਈਡ ਤੋਂ ਹਵਾਨਾ ਦੇਖੋ, ਬਾਕੀ ਜਦੋਂ ਬੰਨਤੀ ਉਦੋਂ ਇਹਦੀ ਪੂਛ ਫੜ ਕੇ ਹਵਾਨਾ ਪਿੱਛੋਂ ਫਿਰ ਤੁਹਾਨੂੰ ਦਿਖਾਉਂਗਾ। ਲੈ ਚਲੋ ਬਈ ਉੱਥੇ।
ਆ ਜਾ ਪੁੱਤ।
ਸੋ ਫੇਰ ਦੇਖੋ ਇਹਨੂੰ, ਬਹੁਤ ਸੋਹਣੀ ਮੱਝ ਤੁਹਾਨੂੰ ਇਸ ਵੀਡੀਓ 'ਚ ਦਿਖਾ ਰਿਹਾ, ਤਾਜੀ ਬਿਲਕੁਲ ਸੂਈ ਹੈ ਦੋਸਤੋ, ਇਹ ਹਜੇ ਜਿਹੜਾ ਉਹ ਇਹ ਸੁਬਾਹ ਹੀ ਸੂਈ ਹੈ ਤੇ ਬਹੁਤੀ ਇਹ ਚੋਈ ਵੀ ਨਹੀਂ ਇਸ ਟਾਈਮ, ਕਿਉਂਕਿ ਹੁਣ ਇਹਦੀ ਚੁਆਈ ਬਾਈ ਕਰੂਗਾ। ਗੁਰਪਿੰਦਰ ਬਾਈ, ਜੇਰ ਵਗੈਰਾ ਸਹੀ ਪੈ ਗਈ ਸੀ ਇਹਦੀ?
ਓਕੇ ਹੈ ਜੀ, ਜੇਰ ਵਗੈਰਾ ਹਾਂਜੀ ਬਿਲਕੁਲ ਡਨ ਹੈ ਜੀ।
ਠੀਕ ਹੈ ਦੋਸਤੋ, ਹਵਾਨਾ ਪਿੱਛੋਂ ਵੀ ਦੇਖਿਓ ਕਿਉਂਕਿ ਥੋੜਾ ਪਸ਼ੂ ਬੱਚੇ ਦੀ ਖਿੱਚ ਕਰਦਾ ਹੁੰਦਾ, ਉਹਦੇ ਕਰਕੇ ਛੋਲਾ ਤੁਰਦਾ। ਭਾਈ ਪੂਛ ਫੜੀ ਮਾੜੀ ਜਿਹੀ ਇਹਦੀ, ਹੁਣ ਦੇਖੋ ਦੋਸਤੋ ਹਵਾਨਾ, ਕਿਤੋਂ ਕੋਈ ਕਮੀ ਕਿਤੋਂ ਕੋਈ ਖੁੰਝੀ ਨਹੀਂ ਤੁਹਾਨੂੰ ਮੱਝ ਲੱਗੂਗੀ। ਭਰੇ ਹਵਾਨੇ 'ਚ ਹੀ ਤੁਸੀਂ ਦੇਖ ਰਹੇ ਹੋ ਕਿਉਂਕਿ ਬਿਲਕੁਲ ਹੀ ਤਾਜ਼ੀ ਸੂਈ ਵੀ ਮੱਝ ਹੈ। ਗੱਭਣ ਦੀਆਂ ਵੀਡੀਓ ਵੀ ਬਾਈ ਕੋਲ ਬਣੀਆਂ ਜਿਹੜੀਆਂ ਮੈਨੂੰ ਵੀਰ ਪਾਉਂਦਾ ਰਿਹਾ ਆਪਾਂ, ਕਿਉਂਕਿ ਵੀਡੀਓ ਬਣਾਉਣ ਤੋਂ ਪਹਿਲਾਂ ਕੋਸ਼ਿਸ਼ ਹੁੰਦੀ ਹੈ ਵੀਡੀਓ ਦੇਖੀ ਜਾਵੇ। ਛੱਡ ਦਿਓ ਬਾਈ। ਸੋ ਇਹ ਮੱਝ ਦੋਸਤੋ ਅੱਜ ਦੀ ਵੀਡੀਓ ਤੁਹਾਨੂੰ ਦਿਖਾਉਣੀ ਸੀ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਕਰੋਗੇ, ਤਸੱਲੀ ਆ ਕੇ ਕਰ ਲਿਓ। ਮੈਂ ਆਪਦੇ ਵੱਲੋਂ ਤੁਹਾਨੂੰ ਇੱਕ ਬਹੁਤ ਸੋਹਣੀ ਮੱਝ ਦਿਖਾਈ ਹੈ, ਜਿਹਨੂੰ ਪਸੰਦ ਆਈ ਹੈ ਤਾਂ ਉਹ ਵੀਰ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ ਜੇ। ਅਗਾੜੀ ਦੀ ਮੈਂ ਗੱਲ ਕੀਤੀ ਸੀ ਦੋਸਤੋ, ਤਾਂ ਲਗਭਗ ਗਿੱਠ ਵਾਂਗੂ ਹਵਾਨਾ ਅੱਗੋਂ ਦੀਂਦਾ, ਪੂਰਾ ਵਜਨ ਹਵਾਨੇ ਦੇ ਉੱਤੇ ਅਗਲੇ ਪਾਸਿਓਂ ਵੀ ਹੈ ਤੇ ਬੈਕ ਸਾਈਡ ਤੋਂ ਤਾਂ ਹਵਾਨਾ ਇਹਦਾ ਕਮਾਲ ਦਾ ਹੈ। ਮੇਲਿਆਂ 'ਚ ਖੜਨ ਵਾਲੀ ਇਹ ਝੋਟੀ ਅੱਜ ਦੀ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਦਿਖਾਈ ਹੈ। ਮੈਨੂੰ ਉਮੀਦ ਹੈ ਵੀ ਤੁਹਾਨੂੰ ਪਸੰਦ ਆਊਗੀ। ਧੰਨਵਾਦ, ਇਸ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ।